ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। 2027 ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਭਾਜਪਾ ਦੇ ਸੁਪਨੇ ਦੇ ਰਾਹਾਂ ਦੇ ਵਿੱਚ ਕੰਡੇ ਵੀ ਭਾਜਪਾ ਖੁਦ ਹੀ ਬੀਜ ਰਹੀ ਹੈ, ਕੋਈ ਹੋਰ ਨਹੀਂ। ਇਹ ਕੋਈ ਇੱਕ ਅੱਧੀ ਵਾਰ ਦੀ ਗੱਲ ਨਹੀਂ ਹੈ, ਕਈ ਵਾਰ ਅਜਿਹੀਆਂ ਘਟਨਾਵਾਂ ਘਟੀਆਂ ਹਨ। ਸਭ ਤੋਂ ਤਾਜ਼ਾ ਘਟਨਾ ਜਿਸ ਦੇ ਵਿੱਚ ਕੇਂਦਰ ਸਰਕਾਰ ਨੇ ਵੀਰਵਾਰ ਨੂੰ ਇੱਕ ਫੰਕਸ਼ਨ ਰੱਦ ਕਰ ਦਿੱਤਾ ਜੋ ਕਿ ਫਿਰੋਜ਼ਪੁਰ ਦੇ ਹੁਸੈਨੀਵਾਲਾ ਵਿੱਚ ਅੱਜ ਸਵੇਰ ਦੇ ਲਈ ਰੱਖਿਆ ਗਿਆ ਸੀ। ਇਹ ਸਮਾਰੋਹ ਜਾਂ ਫੰਕਸ਼ਨ ਸੀ gangcanal ਦੇ 100 ਸਾਲਾਂ ਨੂੰ ਮਨਾਉਣ ਵਾਸਤੇ। ਉਹ gangcanal ਜੋ ਕਿ ਪੰਜਾਬ ਦੇ ਪਾਣੀਆਂ ਨੂੰ ਰਾਜਸਥਾਨ ਦੇ ਵੱਲ ਲੈ ਕੇ ਜਾਂਦੀ ਹੈ। ਇਹੀ ਨਹੀਂ, ਕੇਂਦਰੀ ਮੰਤਰੀ arjunrammeghwal ਨੂੰ ਵੀ ਵਾਪਸ ਆਉਣ ਵਾਸਤੇ ਕਹਿ ਦਿੱਤਾ ਗਿਆ। ਮੰਤਰੀ ਮੇਘਵਾਲ ਸ਼ਾਮ ਨੂੰ ਹੀ ਅੰਮ੍ਰਿਤਸਰ ਏਅਰਪੋਰਟ ਤੇ ਕੱਲ੍ਹ ਉਤਰ ਚੁੱਕੇ ਸੀ। ਖਾਸ ਇਸੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹ ਪੰਜਾਬ ਦੇ ਵਿੱਚ ਆਏ ਸੀ। ਇਹ ਸਮਾਗਮ ਰੱਦ ਕਰਨ ਦਾ ਫੈਸਲਾ ਕਥਿਤ ਤੌਰ ਤੇ ਕੇਂਦਰ ਨੇ ਪੰਜਾਬ ਭਾਜਪਾ ਦੀ ਚੇਤਾਵਨੀ ਤੋਂ ਬਾਅਦ ਲਿਆ ਸੀ। ਚੇਤਾਵਨੀ ਪੰਜਾਬ ਭਾਜਪਾ ਯੂਨਿਟ ਨੇ ਇਹ ਦਿੱਤੀ ਸੀ ਕਿ ਪੰਜਾਬ ਦੇ ਲਈ ਦੂਜੇ ਸੂਬਿਆਂ ਨੂੰ ਪਾਣੀ ਵੰਡਣ ਦਾ ਮੁੱਦਾ ਹਮੇਸ਼ਾ ਤੋਂ ਹੀ ਇੱਕ ਜਜ਼ਬਾਤੀ ਮੁੱਦਾ ਰਿਹਾ ਹੈ। ਪਹਿਲਾਂ ਵੀ ਕਿਸਾਨਾਂ ਵੱਲੋਂ ਸਾਰਾ ਪਾਣੀ ਇਸ ਗੰਗ ਨਹਿਰ ਦਾ ਰਾਜਸਥਾਨ ਨੂੰ ਦੇਣ ਦਾ ਵਿਰੋਧ ਕੀਤਾ ਗਿਆ ਹੈ। ਪਰ ਇਹ ਵੀ ਕੇਂਦਰ ਸਰਕਾਰ ਦਾ ਕੋਈ ਪਹਿਲਾ ਯੂ ਟਰਨ ਨਹੀਂ ਹੈ। ਹਾਲ ਹੀ ਵਿੱਚ ਪੰਜਾਬ ਦੇ ਖਿਲਾਫ ਲਏ ਗਏ ਦੋ ਵਿਵਾਦਿਤ ਫੈਸਲੇ ਕੇਂਦਰ ਸਰਕਾਰ ਨੂੰ ਭਾਰੀ ਵਿਰੋਧ ਤੋਂ ਬਾਅਦ ਵਾਪਸ ਲੈਣੇ ਪਏ ਸਨ। ਤੇ ਦੋ ਉਹ ਜਿਹੜੇ ਮੁੱਦੇ ਸੀ, ਉਹਨਾਂ ਦੇ ਵਿੱਚੋਂ ਪਹਿਲਾ ਸੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਨ ਦਾ ਅਤੇ ਦੂਸਰਾ ਸੀ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਢਾਂਚੇ ਨੂੰ ਬਦਲਣ ਦਾ, ਜਿਹੜਾ ਪ੍ਰਬੰਧ ਹੈ ਚੰਡੀਗੜ੍ਹ ਪ੍ਰਸ਼ਾਸਨ ਦਾ, ਉਸ ਨੂੰ ਚੀਫ ਸੈਕਟਰੀ ਦੇ ਹਵਾਲੇ ਕਰਨ ਦਾ। ਮੇਘਵਾਲ ਜੋ ਕਿ ਨਿਆਂ ਅਤੇ ਕਾਨੂੰਨ ਮੰਤਰੀ ਹਨ, ਉਹਨਾਂ ਨੇ ਹੁਸੈਨੀਵਾਲਾ ਦੇ ਵਿੱਚ ਸਵੇਰੇ 7 ਵਜੇ ਉਸ ਸਮਾਗਮ ਦੇ ਵਿੱਚ ਹਿੱਸਾ ਲੈਣਾ ਸੀ ਜੋ ਕਿ ਇਸ ਨਹਿਰ ਦੇ ਨੀਂਹ ਪੱਥਰ ਰੱਖਣ ਦੇ 100 ਸਾਲ ਨੂੰ ਮਨਾਉਣ ਦੇ ਲਈ ਰੱਖਿਆ ਗਿਆ ਸੀ। ਇਹ ਨੀਂਹ ਪੱਥਰ 5 ਦਸੰਬਰ 1925 ਨੂੰ ਪੰਜਾਬ ਦੇ ਫਿਰੋਜ਼ਪੁਰ ਵਿਖੇ ਹੀ ਰੱਖਿਆ ਗਿਆ ਸੀ। ਮੇਘਵਾਲ ਜੋ ਕਿ ਰਾਜਸਥਾਨ ਦੇ ਬੀਕਾਨੇਰ ਤੋਂ ਮੈਂਬਰ ਪਾਰਲੀਮੈਂਟ ਹਨ, ਉਹ ਹੁਣ ਇੱਕ ਹੋਰ ਸਮਾਗਮ ਦੇ ਵਿੱਚ ਹਿੱਸਾ ਲੈਣਗੇ ਜੋ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਵਿਖੇ ਰੱਖਿਆ ਗਿਆ ਹੈ ਤੇ ਇਸ ਸਮਾਗਮ ਦੇ ਵਿੱਚ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਵੀ ਸ਼ਾਮਲ ਹੋਣਗੇ। ਹੁਣ ਸਵਾਲ ਇਹ ਹੈ ਕਿ ਇਕੱਲੇ ਕੇਂਦਰ ਨੇ ਤਾਂ ਇਹ ਪ੍ਰੋਗਰਾਮ ਉਲੀਕਿਆ ਨਹੀਂ ਹੋਣਾ, ਪੰਜਾਬ ਭਾਜਪਾ ਦੇ ਲੀਡਰ ਵੀ ਇਸ ਫੈਸਲੇ ਦੇ ਵਿੱਚ ਸ਼ਾਮਲ ਰਹੇ ਹੋਣਗੇ।
ਤਾਂ ਬਿਲਕੁਲ ਇਹ ਗੱਲ ਸਹੀ ਹੈ, ਪੰਜਾਬ ਕਾਂਗਰਸ ਦੇ ਸਾਬਕਾ ਮੰਤਰੀ ranagurmeetsodhi, ਜੋ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ, ਉਹਨਾਂ ਨੇ ਵੀ ਮੇਘਵਾਲ ਦੇ ਨਾਲ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਾ ਸੀ। ਸੋਢੀ ਦੇ ਬੇਟੇ ਅਨੁਮੀਤ ਸਿੰਘ hirasodhi ਨੇ ਇੱਕ ਅਖਬਾਰ ਨੂੰ ਇਸ ਗੱਲ ਦੀ ਪੁਸ਼ਟੀ ਕੀਤੀ। ਉਹਨਾਂ ਨੇ ਕਿਹਾ ਕਿ ਇਹ ਇੱਕ ਪੂਜਾ ਸਮਾਗਮ ਰੱਖਿਆ ਹੋਇਆ ਸੀ, ਪਰ ਪ੍ਰਧਾਨ ਮੰਤਰੀ narindermodi ਨੇ ਮੇਘਵਾਲ ਨੂੰ ਦਿੱਲੀ ਵਾਪਸ ਸੱਦ ਲਿਆ ਹੈ। ਉਹ ਦੇਰ ਰਾਤ ਨੂੰ ਵਾਪਸ ਦਿੱਲੀ ਦੇ ਲਈ ਉਹਨਾਂ ਨੇ ਫਲਾਈਟ ਲੈ ਲਈ ਹੈ, ਉਡਾਨ ਲੈ ਲਈ ਹੈ। ਹੁਣ ਸ਼ਾਇਦ hirasodhi ਨੂੰ ਇਸ ਗੱਲ ਦੀ ਭਿਣਕ ਨਹੀਂ ਹੋਣੀ ਜਾਂ ਇਸ ਗੱਲ ਦੀ ਜਾਣਕਾਰੀ ਨਹੀਂ ਹੋਣੀ ਕਿ ਪ੍ਰਧਾਨ ਮੰਤਰੀ narindermodi ਤਾਂ ਕੱਲ੍ਹ ਦੇ ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ putin ਦੇ ਸਵਾਗਤ ਦੇ ਵਿੱਚ ਵਿਅਸਤ ਨੇ, ਰੁੱਝੇ ਹੋਏ ਨੇ। ਉਹਨਾਂ ਨੂੰ ਉਸ ਤੋਂ ਇਲਾਵਾ ਸ਼ਾਇਦ ਹੀ ਕਿਸੇ ਹੋਰ ਗੱਲ ਦੀ ਜਾਣਕਾਰੀ ਹੋਵੇ। ਇਹ ਤਾਂ ਬੜੀ ਦੂਰ ਦੀ ਗੱਲ ਲੱਗਦੀ ਹੈ ਕਿ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਵੇ ਕਿ arjunrammeghwal ਦੇਸ਼ ਦੇ ਕਿਸ ਹਿੱਸੇ ਦੇ ਵਿੱਚ ਕਿਸ ਪੂਜਾ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਨੇ ਤੇ ਉਚੇਚੇ ਤੌਰ ਤੇ ਉਹਨਾਂ ਵੱਲੋਂ ਅੱਧੀ ਰਾਤ ਨੂੰ ਉਸ ਨੂੰ ਵਾਪਸ ਸੱਦਿਆ ਗਿਆ ਹੋਵੇ। ਲੇਕਿਨ ਜਿਵੇਂ ਕਿ ਟ੍ਰੈਂਡ ਹੈ ਸਾਡੀ ਰਾਜਨੀਤੀ ਵਿੱਚ, ਸਾਡੀ ਸਿਆਸਤ ਵਿੱਚ, ਕਿ ਜੋ ਕੁਛ ਵੀ ਚੰਗਾ ਹੁੰਦਾ ਹੈ ਜਾਂ ਚੰਗਾ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ, ਉਹਦਾ ਸਿਹਰਾ ਸਿਖਰਲੀ ਲੀਡਰਸ਼ਿਪ ਦੇ ਸਿਰ ਬੰਨ੍ਹ ਦਿੱਤਾ ਜਾਂਦਾ ਹੈ। ਭਾਜਪਾ ਦੇ ਵਿੱਚ narindermodi ਨੂੰ ਤੇ ਕਾਂਗਰਸ ਦੇ ਵਿੱਚ ਗਾਂਧੀ ਪਰਿਵਾਰ ਨੂੰ ਹਰ ਚੀਜ਼ ਦੇ ਲਈ, ਹਰ ਚੰਗੇ ਫੈਸਲੇ ਦੇ ਲਈ ਸਿਹਰਾ ਇਹਨਾਂ ਦੇ ਸਿਰ ਬੰਨ੍ਹਿਆ ਜਾਂਦਾ ਹੈ ਤੇ ਜੇ ਕਿਤੇ ਫੈਸਲਾ ਬੈਕਫਾਇਰ ਕਰ ਜਾਵੇ, ਗਲਤ ਫੈਸਲਾ ਹੋ ਜਾਵੇ, ਤਾਂ ਉਸ ਨੂੰ ਲੋਕਲ ਯੂਨਿਟ, ਲੋਕਲ ਲੀਡਰਸ਼ਿਪ ਆਪਣੀ ਝੋਲੀ ਪਾ ਲੈਂਦੀ ਹੈ। ਇਹ ਸਾਡੀ ਸਿਆਸਤ ਦੇ ਵਿੱਚ ਬੜੀ ਦੇਰ ਦਾ ਚਲਨ ਚੱਲ ਰਿਹਾ ਹੈ। ਖੈਰ, ਗੱਲ ਇਹ ਕਰਨੀ ਬਣਦੀ ਹੈ ਕਿ ਇਹ ਫੈਸਲਾ ਵਾਪਸ ਕਿਉਂ ਲਿਆ ਗਿਆ, ਇਹ ਰੌਲਾ ਪਿਆ ਕਿਵੇਂ? ਆਪਣੇ ਆਪ ਤਾਂ ਕਿਸੇ ਨੂੰ ਵੀ, ਖਾਸ ਸੋਢੀਆਂ ਨੂੰ ਤਾਂ ਇਹ ਅਹਿਸਾਸ ਨਹੀਂ ਹੋਇਆ ਹੋਵੇਗਾ ਕਿ ਇਹ ਸਮਾਗਮ ਦੇ ਅਰਥ ਗਲਤ ਨਿਕਲਣਗੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀਰਹਾਰ ਨੂੰ ਹੀ ਭਾਜਪਾ ਤੇ ਨਿਸ਼ਾਨੇ ਸਾਧ ਦਿੱਤੇ ਸਨ। ਪੰਜਾਬ ਦੀ ਧਰਤੀ ਤੇ ਗੰਗ ਨਹਿਰ ਦੇ 100 ਸਾਲਾ ਸਮਾਗਮ ਕਰਾਉਣ ਦਾ ਫੈਸਲਾ ਅਸੰਵੇਦਨਸ਼ੀਲ ਅਤੇ ਰਾਜਨੀਤਿਕ ਤੌਰ ਤੇ ਭੜਕਾਊ ਫੈਸਲਾ ਹੈ, ਇਹ ਉਹਨਾਂ ਵੱਲੋਂ ਕਿਹਾ ਗਿਆ ਸੀ। ਇਹ ਵੀ ਕਿਹਾ ਕਿ ਇਹ ਨਹਿਰ ਅੰਗਰੇਜ਼ਾਂ ਨੇ ਬੀਕਾਨੇਰ ਰਿਆਸਤ ਦੇ ਮਹਾਰਾਜਾ ਗੰਗ ਸਿੰਘ ਨੂੰ ਖੁਸ਼ ਕਰਨ ਵਾਸਤੇ ਬਣਾਈ ਸੀ। ਅੰਗਰੇਜ਼ਾਂ ਵੇਲੇ ਦਾ ਇਹ ਸਮਝੌਤਾ ਜੋ ਕਿ ਪੰਜਾਬੀਆਂ ਦੀ ਸਹਿਮਤੀ ਤੋਂ ਬਿਨਾਂ ਲਿਆ ਗਿਆ ਸੀ। ਇਸ ਫੈਸਲੇ ਦੇ ਜੋ ਵੀ ਵਿੱਤੀ ਤੇ ਵਾਤਾਵਰਨ ਦੇ ਸਿੱਟੇ ਸੀ, ਉਹ ਪੰਜਾਬ ਦੇ ਕਿਸਾਨਾਂ ਨੂੰ ਭੁਗਤਣੇ ਪਏ। ਇਹ ਗੰਗ ਨਹਿਰ ਪੰਜਾਬ ਦੇ ਲਈ ਕੋਈ ਤੋਹਫਾ ਨਹੀਂ ਸੀ, ਬਲਕਿ ਵਿਦੇਸ਼ੀ ਹਕੂਮਤ ਦਾ ਇੱਕ ਸਿਆਸੀ ਅਹਿਸਾਨ ਸੀ ਜੋ ਕਿ ਪੰਜਾਬ ਦੀ ਕੀਮਤ ਤੇ ਕੀਤਾ ਗਿਆ।
ਪੰਜਾਬੀਆਂ ਨੂੰ ਇਹ ਨਹਿਰ ਕਦੇ ਵੀ ਕਿਸੇ ਤਰੱਕੀ ਦਾ ਅਹਿਸਾਸ ਨਹੀਂ ਕਰਾਉਂਦੀ, ਬਲਕਿ ਇਤਿਹਾਸਕ ਬੇਇਨਸਾਫੀਆਂ ਦੀ ਯਾਦ ਤਾਜ਼ਾ ਕਰਾਉਂਦੀ ਹੈ। ਬਾਜਵਾ ਨੇ ਇਹ ਵੀ ਕਿਹਾ ਕਿ ਭਾਜਪਾ ਪੰਜਾਬ ਦੇ ਭਖਦੇ ਮੁੱਦੇ ਹੱਲ ਕਰਾਉਣ ਦੀ ਥਾਂ ਤੇ ਮੁੱਦੇ ਜਿਵੇਂ ਕਿ ਪੰਜਾਬ ਦੇ ਜਿਹੜਾ ਧਰਤੀ ਹੇਠਲਾ ਪਾਣੀ ਉਹ ਲਗਾਤਾਰ ਘਟ ਰਿਹਾ ਹੈ, ਜਿਹੜੀਆਂ ਨਹਿਰਾਂ ਦਾ ਢਾਂਚਾ ਬੜਾ ਪੁਰਾਣਾ ਬਣਿਆ ਹੋਇਆ ਟੁੱਟ ਰਿਹਾ ਹੈ, ਖੇਤੀ ਦਾ ਬਹੁਤ ਵੱਡਾ ਸੰਕਟ ਹੈ, ਅਜਿਹੇ ਮੁੱਦੇ ਹੱਲ ਕਰਨ ਦੀ ਥਾਂ ਤੇ ਇਹਨਾਂ ਘਟਨਾਵਾਂ ਦੇ ਜਸ਼ਨ ਮਨਾਉਣ ਦੇ ਵਿੱਚ ਰੁੱਝੀ ਹੈ, ਜਿਹੜੀਆਂ ਘਟਨਾਵਾਂ ਪੰਜਾਬ ਦੇ ਸਰੋਤਾਂ ਦੇ ਉੱਤੇ ਡਾਕਿਆਂ ਦਾ ਪ੍ਰਤੀਕ ਨੇ, ਉਹਨਾਂ ਘਟਨਾਵਾਂ ਦੇ ਜਸ਼ਨ ਮਨਾ ਰਹੀ ਹੈ। ਪੰਜਾਬ ਦੇ ਇਤਿਹਾਸਕ ਜ਼ਖਮਾਂ ਤੇ ਭਾਜਪਾ ਲੂਣ ਛਿੜਕਣ ਦਾ ਕੰਮ ਕਰ ਰਹੀ ਹੈ। ਇਹ ਸਾਰਾ ਕੁਝ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਿਆਨ ਦਿੱਤੇ ਗਏ, ਐਕਸ ਦੇ ਉੱਤੇ ਲਿਖਿਆ ਗਿਆ, ਜਿਸ ਦੇ ਚਲਦਿਆਂ ਰੌਲਾ ਵਧਿਆ ਤੇ ਇਹ ਪ੍ਰੋਗਰਾਮ ਭਾਜਪਾ ਨੂੰ ਕੈਂਸਲ ਕਰਨਾ ਪਿਆ, ਇੱਕ ਹੋਰ ਯੂ ਟਰਨ ਲੈਣੀ ਪਈ। ਇਸ ਤੋਂ ਪਹਿਲਾਂ ਮੇਘਵਾਲ ਨੇ ਐਕਸ ਦੇ ਉੱਤੇ ਇੱਕ ਪੋਸਟਰ ਸਾਂਝਾ ਕਰਕੇ ਲਿਖਿਆ ਸੀ ਕਿ ਇਹ ਸੁਸ਼ਾਸਨ ਦੀ ਦੂਰਅੰਦੇਸ਼ੀ ਅਤੇ ਜਨਤਕ ਭਲਾਈ ਦੀ ਸ਼ਾਨਦਾਰ ਵਿਰਾਸਤ ਨੂੰ ਸ਼ਰਧਾਂਜਲੀ ਹੈ, ਇੱਕ ਵਿਰਾਸਤ ਜਿਸ ਨੇ ਇਸ ਖੇਤਰ ਦੀ ਧਰਤੀ ਨੂੰ ਅਮੀਰ ਬਣਾਇਆ ਤੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਇਹ ਮੇਘਵਾਲ ਵੱਲੋਂ ਬਿਆਨ ਸੀ ਜਾਂ ਇਹ ਮੇਘਵਾਲ ਵੱਲੋਂ ਇੱਕ ਟਵੀਟ ਸਾਂਝਾ ਕਰਕੇ ਇਹਨਾਂ ਜਸ਼ਨਾਂ ਨੂੰ ਮਨਾਉਣ ਦੇ ਲਈ ਉਹਨਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ। ਪਰ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਇਹਨਾਂ ਜਸ਼ਨਾਂ ਦੀ ਟਾਈਮਿੰਗ ਅਤੇ ਜਗ੍ਹਾ ਦੋਨਾਂ ਤੇ ਹੀ ਸਵਾਲ ਖੜ੍ਹੇ ਕਰ ਰਹੇ ਹਨ। ਮਾਲਵਾ ਖੇਤਰ ਦੇ ਕਿਸਾਨ ਤਾਂ ਇਸ ਨਹਿਰ ਕਰਕੇ ਲੰਮੇ ਸਮੇਂ ਤੋਂ ਬਹੁਤ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਪਾਣੀ ਦੀ ਕਿੱਲਤ ਵੀ ਇੱਕ ਵੱਡੀ ਸਮੱਸਿਆ ਹੈ। ਹੁਣ ਇੱਥੇ ਇਹ ਜ਼ਿਕਰ ਕਰਨਾ ਵੀ ਬਣਦਾ ਹੈ ਕਿ ਪੰਜਾਬ ਇਸ ਨਹਿਰ ਤੋਂ ਪਾਣੀ ਨਹੀਂ ਲੈ ਸਕਦਾ, ਕਿਉਂਕਿ ਇਸ ਦੀ ਸਾਂਭ ਸੰਭਾਲ ਦਾ ਸਾਰਾ ਜ਼ਿੰਮਾ ਉਹ ਰਾਜਸਥਾਨ ਕੋਲੇ ਹੈ। ਸਾਰਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਜਾ ਰਿਹਾ ਹੈ, ਲੇਕਿਨ ਇਸ ਨਹਿਰ ਚੋਂ ਪੰਜਾਬ ਦੇ ਲੋਕ ਪਾਣੀ ਲੈ ਨਹੀਂ ਸਕਦੇ। ਇਹ ਵੀ ਇੱਕ ਬਹੁਤ ਵੱਡੀ ਵਿਡੰਬਣਾ ਹੈ। ਸੁਖਜਿੰਦਰ ਸਿੰਘ ਰਾਜਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਅਬੋਹਰ ਦੇ ਇੱਕ ਕਿਸਾਨ ਆਗੂ ਨੇ। ਉਹ ਕਹਿੰਦੇ ਨੇ ਕਿ ਰਾਜਸਥਾਨ ਨੂੰ ਉਸ ਦਾ ਪੂਰਾ ਹਿੱਸਾ ਸਤਲੁਜ ਦੇ ਪਾਣੀਆਂ ਦਾ ਇਸ gangcanal ਤੇ ਇੰਦਰਾ ਗਾਂਧੀ ਨਹਿਰ ਤੋਂ ਮਿਲਦਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸ਼ਤਾਬਦੀ ਸਮਾਗਮ ਫਿਰੋਜ਼ਪੁਰ ਤੋਂ ਸ਼ੁਰੂ ਕੀਤੇ ਜਾ ਰਹੇ ਹਨ। ਜਦੋਂ ਨਹਿਰ ਦਾ ਫਾਇਦਾ ਇਕੱਲੇ ਰਾਜਸਥਾਨ ਦੇ ਕਿਸਾਨਾਂ ਨੂੰ ਮਿਲਦਾ ਹੈ ਤਾਂ ਇਹ ਜਸ਼ਨ ਬੀਕਾਨੇਰ ਜਾਂ ਰਾਜਸਥਾਨ ਦੇ ਕਿਸੇ ਹੋਰ ਹਿੱਸੇ 'ਚ ਵੀ ਮਨਾਏ ਜਾ ਸਕਦੇ ਸੀ। ਪੰਜਾਬ ਦੇ ਵਿੱਚ ਇਹਨਾਂ ਜਸ਼ਨਾਂ ਨੂੰ ਮਨਾਉਣ ਦੀ ਕੀ ਲੋੜ ਸੀ? ਇਹ ਸਵਾਲ ਖੜ੍ਹੇ ਕੀਤੇ ਜਾ ਰਹੇ। ਹੁਣ ਜਿਵੇਂ ਇੱਥੇ ਇੱਕ ਹੋਰ ਨਹਿਰ ਦਾ ਜ਼ਿਕਰ ਆਇਆ, ਇੰਦਰਾ ਗਾਂਧੀ ਕੈਨਾਲ ਦਾ। ਇਹ ਨਹਿਰ ਤਾਂ ਆਜ਼ਾਦੀ ਤੋਂ ਬਾਅਦ ਬਣੀ ਸੀ, 1958 ਦੇ ਵਿੱਚ ਇਹ ਨਹਿਰ ਬਣਾਈ ਗਈ ਸੀ ਔਰ ਇਸ ਦਾ ਨਾਮ ਪਹਿਲਾਂ ਰਾਜਸਥਾਨ ਕੈਨਾਲ ਹੁੰਦਾ ਸੀ। 1984 ਦੇ ਵਿੱਚ ਇਸ ਦਾ ਨਾਮ ਬਦਲ ਕੇ ਇੰਦਰਾ ਗਾਂਧੀ ਕੈਨਾਲ ਰੱਖਿਆ ਗਿਆ।
ਪ੍ਰਤਾਪ ਸਿੰਘ ਬਾਜਵਾ ਸ਼ਾਇਦ ਇਸ ਗੱਲ ਨੂੰ ਭੁੱਲ ਰਹੇ ਨੇ ਕਿ ਇੰਦਰਾ ਗਾਂਧੀ ਅਤੇ 1984 ਦਾ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਕੀ ਰਿਸ਼ਤਾ ਹੈ, ਕੀ ਨਾਤਾ ਹੈ। ਸ਼ਾਇਦ ਉਹ ਭੁੱਲ ਗਏ ਜਦੋਂ ਉਹਨਾਂ ਨੇ gangcanal ਦੇ ਇਸ ਸਮਾਗਮ ਦੇ ਉੱਤੇ ਨਿਸ਼ਾਨੇ ਸਾਧੇ ਤੇ ਭਾਜਪਾ ਨੂੰ ਸਾਰੀਆਂ ਚੀਜ਼ਾਂ ਦੇ ਲਈ ਦੋਸ਼ੀ ਠਹਿਰਾ ਦਿੱਤਾ। ਪੰਜਾਬ ਦਾ ਨੁਕਸਾਨ ਕਰਨ ਦੇ ਲਈ, ਪੰਜਾਬ ਦੇ ਜਜ਼ਬਾਤਾਂ ਦਾ ਧਿਆਨ ਨਾ ਰੱਖਣ ਦੇ ਲਈ ਉਹਨਾਂ ਵੱਲੋਂ ਦੋਸ਼ ਲਾਏ ਗਏ। ਉਹ ਸ਼ਾਇਦ ਇਹ ਗੱਲਾਂ ਦੱਸਣਾ ਭੁੱਲ ਗਏ ਕਿ ਬਾਕੀ ਜਿਹੜੀਆਂ ਨਹਿਰਾਂ ਬਣੀਆਂ ਨੇ, ਚਾਹੇ ਉਹ ਇੰਦਰਾ ਗਾਂਧੀ ਨਹਿਰ ਹੋਵੇ ਜੋ ਆਜ਼ਾਦੀ ਤੋਂ ਬਾਅਦ ਬਣੀ, ਉਹ ਕਾਂਗਰਸ ਦੀ ਹਕੂਮਤ ਵੇਲੇ ਬਣੀ। ਔਰ ਜੇ ਇੰਦਰਾ ਗਾਂਧੀ ਕੈਨਾਲ ਨੂੰ ਛੱਡ ਵੀ ਦਈਏ ਕੁਝ ਸਮੇਂ ਵਾਸਤੇ, ਤਾਂ ਜਿਹੜਾ ਸਤਲੁਜ ਯਮੁਨਾ ਲਿੰਕ ਨਹਿਰ ਸੀ, ਉਸ ਦੇ ਵਿੱਚ ਇੰਦਰਾ ਗਾਂਧੀ ਦੀ ਕੀ ਭੂਮਿਕਾ ਸੀ, ਪੰਜਾਬ ਦੇ ਹੱਕਾਂ ਦੇ ਉੱਤੇ ਉਹ ਕਿਵੇਂ ਡਾਕਾ ਮਾਰਿਆ, ਉਹ ਜੋ ਸਮਝੌਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਸਾਈਨ ਕਰਾਏ ਗਏ ਜਿਸ ਦੇ ਵਿੱਚ ਰਾਜਸਥਾਨ ਨੂੰ ਸ਼ਾਮਿਲ ਕੀਤਾ ਗਿਆ, ਰਾਜਸਥਾਨ ਨੂੰ ਹਿੱਸਾ ਦਿੱਤਾ ਗਿਆ, ਉਹ ਕਿਸ ਤਰੀਕੇ ਨਾਲ ਕੀਤੇ ਗਏ, ਰਾਜਸਥਾਨ ਦਾ ਕੀ ਹੱਕ ਬਣਦਾ ਸੀ ਪੰਜਾਬ ਦੇ ਪਾਣੀਆਂ ਦੇ, ਕਿਹੜਾ ਰਾਈਪੇਰੀਅਨ ਪ੍ਰਿੰਸੀਪਲ ਲਾਗੂ ਹੁੰਦਾ ਸੀ ਜਿਸ ਤਹਿਤ ਇਹ ਸਮਝੌਤੇ ਹੋਏ, ਉਹਨਾਂ ਬਾਰੇ ਵੀ ਉਹਨਾਂ ਵੱਲੋਂ ਚੁੱਪੀ ਸਾਧੀ ਗਈ। ਉਹਨਾਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਜਾਂ ਉਹਨਾਂ ਨੂੰ ਸ਼ਾਇਦ ਉਹ ਸਾਰੀਆਂ ਚੀਜ਼ਾਂ ਭੁੱਲ ਗਈਆਂ ਹੋਣਗੀਆਂ। ਸਿਰਫ ਇਸ ਮੌਕੇ ਤੇ ਚੌਕਾ ਮਾਰਨ ਦੀ ਜਿਹੜੀ ਜਲਦਬਾਜ਼ੀ ਸੀ, ਉਸ ਦੇ ਵਿੱਚ ਉਹਨਾਂ ਵੱਲੋਂ ਇਹ ਸਾਰੇ ਜਜ਼ਬਾਤਾਂ ਦਾ, ਪੰਜਾਬ ਦੇ ਨਾਲ ਧੱਕੇ ਦੇ ਬਾਰੇ ਬਿਆਨ ਦੇ ਦਿੱਤੇ ਗਏ। ਲੇਕਿਨ ਕਾਂਗਰਸ ਦਾ ਇਹਨਾਂ ਧੱਕਿਆਂ ਦੇ ਵਿੱਚ ਕੀ ਰੋਲ ਰਿਹਾ ਹੈ, ਇਤਿਹਾਸਕ ਰੋਲ ਰਿਹਾ ਹੈ, ਉਸ ਦੇ ਬਾਰੇ ਸ਼ਾਇਦ ਉਹ ਗੱਲ ਕਰਨਾ ਜਾਂ ਯਾਦ ਕਰਨਾ ਵੀ ਭੁੱਲ ਗਏ। ਜਾਂ ਇਹ ਕਹਿ ਲਈਏ ਕਿ ਸਿਆਸਤਦਾਨਾਂ ਦਾ ਕੰਮ ਹੀ ਹੁੰਦਾ ਹੈ, ਆਪਣੇ ਜਾਂ ਆਪਣੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਉਹ ਬਹੁਤ ਛੇਤੀ ਭੁੱਲ ਜਾਂਦੇ ਨੇ। ਉਹ ਮੌਕੇ ਦੀ ਤਲਾਸ਼ ਵਿੱਚ ਹੁੰਦੇ ਨੇ। ਜਦੋਂ ਹੀ ਉਹਨਾਂ ਨੂੰ ਆਪਣੇ ਵਿਰੋਧੀਆਂ ਦੇ ਉੱਤੇ ਹਮਲਾ ਕਰਨ ਦਾ ਮੌਕਾ ਮਿਲਦਾ ਹੈ, ਉਹ ਹਮਲਾ ਖੁੰਝਣ ਨਹੀਂ ਦਿੰਦੇ, ਹਮਲਾ ਅਜਾਈਂ ਨਹੀਂ ਜਾਣ ਦਿੰਦੇ। ਉਹ ਉਸ ਮੌਕੇ ਦਾ ਭਰਪੂਰ ਫਾਇਦਾ ਉਠਾਉਂਦੇ ਨੇ ਤੇ ਜੋ ਵੀ ਵਿਵਾਦ ਖੜ੍ਹਾ ਕਰਨਾ ਹੋਵੇ, ਜੋ ਵੀ ਉਸ ਦਾ ਸਿਆਸੀ ਲਾਹਾ ਲੈਣਾ ਹੋਵੇ, ਉਸ ਤੋਂ ਕਦੇ ਪਿੱਛੇ ਨਹੀਂ ਹਟਦੇ। ਇਹੀ ਇਸ ਮੁੱਦੇ ਤੇ ਵੀ ਹੋਇਆ ਹੈ ਕਿ ਮੁੱਦਾ ਚਾਹੇ ਬਹੁਤ ਛੋਟਾ ਸੀ, ਸਮਾਗਮ ਸ਼ਾਇਦ ਉਹਨਾਂ ਸੋਢੀਆਂ ਵੱਲੋਂ ਇੱਕ ਲੋਕਲ ਸਮਾਗਮ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਇੱਕ ਇਸ ਤਰ੍ਹਾਂ ਦਾ ਲੋਕਲ ਇਲਾਕੇ ਦੇ ਵਿੱਚ ਆਪਣਾ ਦਬਦਬਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕਿ ਸਾਡੀ ਪਹੁੰਚ ਸਿੱਧੀ ਕੇਂਦਰੀ ਮੰਤਰੀਆਂ ਦੇ ਨਾਲ ਹੈ, ਸਾਡਾ ਦਬਦਬਾ ਕੇਂਦਰ ਦੇ ਵਿੱਚ ਹੈ। ਇਹ ਦਿਖਾਉਣ ਦੇ ਲਈ ਹੀ ਸਮਾਗਮ ਰੱਖ ਕੇ ਉਹਦੇ ਵਿੱਚ ਕੇਂਦਰੀ ਮੰਤਰੀ ਨੂੰ ਬੁਲਾਇਆ ਗਿਆ ਹੋਵੇ। ਇਸ ਤੋਂ ਵੱਧ ਪੰਜਾਬ ਦੇ ਯੂਨਿਟ ਦਾ, ਪੰਜਾਬ ਦੀ ਭਾਜਪਾ ਦਾ ਉਸ ਦੇ ਨਾਲ ਹੋਰ ਕੋਈ ਲੈਣਾ ਦੇਣਾ ਨਾ ਹੋਵੇ। ਲੇਕਿਨ ਪੇਸ਼ ਜ਼ਰੂਰ ਇਸ ਨੂੰ ਇਹ ਕੀਤਾ ਗਿਆ, ਇਸ ਤਰੀਕੇ ਨਾਲ ਕੀਤਾ ਗਿਆ ਕਿ ਕੇਂਦਰ ਸਰਕਾਰ ਵੱਲੋਂ, ਭਾਜਪਾ ਵੱਲੋਂ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਸੀ, ਇਹ ਸਮਾਗਮ ਰੱਖੇ ਗਏ ਸੀ ਤੇ ਪੰਜਾਬ ਦੀ ਭਾਜਪਾ ਯੂਨਿਟ ਨੂੰ ਜਦੋਂ ਇਹ ਪਤਾ ਲੱਗਿਆ, ਉਹਨਾਂ ਨੇ ਵਿਰੋਧ ਕੀਤਾ ਤੇ ਵਿਰੋਧ ਦੇ ਚੱਲਦਿਆਂ ਇਹ ਸਾਰੇ ਪ੍ਰੋਗਰਾਮ ਰੱਦ ਕਰਕੇ ਵਾਪਸ ਲੈ ਲਏ।
ਲੇਕਿਨ ਪੰਜਾਬ ਭਾਜਪਾ ਦੇ ਯੂਨਿਟ ਦੀ ਦਿੱਕਤਾਂ ਕੀ ਨੇ, ਮੁਸ਼ਕਲਾਂ ਕੀ ਨੇ, ਉਹ ਕਿਉਂ ਇਸ ਤਰੀਕੇ ਦੀ ਪੋਜੀਸ਼ਨ ਦੇ ਵਿੱਚ ਫਸ ਜਾਂਦੀ ਹੈ, ਹਰ ਵਾਰ ਉਹਨਾਂ ਨੂੰ ਇਸ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਦੇ ਪਿੱਛੇ ਵੀ ਕਈ ਕਾਰਨ ਨੇ। ਔਰ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਉਹ ਅਕਾਲੀ ਦਲ ਦੇ ਪਰਛਾਵੇਂ ਦੇ ਵਿੱਚ ਰਹੇ ਨੇ। ਵੱਡਾ ਭਾਈ, ਛੋਟਾ ਭਾਈ, ਨਹੁੰ ਮਾਸ ਦਾ ਰਿਸ਼ਤਾ, ਨਾਮ ਇਹਨੂੰ ਬਹੁਤ ਦਿੱਤੇ ਗਏ, ਲੇਕਿਨ ਹਕੀਕਤ ਇਹ ਹੈ ਕਿ ਇਹ ਸਾਰੇ ਕੰਮ ਦੇ ਚੱਲਦਿਆਂ ਭਾਜਪਾ ਕਦੇ ਵੀ ਪੰਜਾਬ ਦੇ ਵਿੱਚ ਵਿਸਥਾਰ ਨਹੀਂ ਕਰ ਸਕੀ ਜਾਂ ਉਹਨਾਂ ਵੱਲੋਂ ਇਹ ਤਰਜੀਹ ਨਹੀਂ ਦਿੱਤੀ ਗਈ ਕਿ ਪੰਜਾਬ ਦੇ ਵਿੱਚ ਸਾਨੂੰ ਵਿਸਥਾਰ ਕਰਨਾ ਚਾਹੀਦਾ ਹੈ, ਪੰਜਾਬ ਦੇ ਵਿੱਚ ਅਸੀਂ ਇੰਡੀਪੈਂਡੈਂਟਲੀ ਆਪਣੇ ਤੌਰ ਤੇ ਇੱਕ ਸਰਕਾਰ ਬਣਾਉਣ ਦੀ ਕੋਸ਼ਿਸ਼ ਕਦੇ ਕਰਾਂਗੇ। ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਦੀ ਇਹ ਰਣਨੀਤੀ ਕਦੇ ਵੀ ਨਹੀਂ ਰਹੀ। ਇਸੇ ਰਣਨੀਤੀ ਦੇ ਚੱਲਦਿਆਂ, ਇਸੇ ਸਮਝੌਤੇ ਦੇ ਚੱਲਦਿਆਂ ਪੰਜਾਬ ਭਾਜਪਾ ਨੇ ਕਦੇ ਇਹੋ ਜਿਹਾ ਪ੍ਰਧਾਨ ਲਗਾਉਣ ਲਈ ਵੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਕੋਈ ਤੇਜ਼ ਤਰਾਰ ਫਾਇਰ ਬ੍ਰਾਂਡ ਲੀਡਰ ਹੋਵੇ, ਜਿਹੜਾ ਪੰਜਾਬ ਦੇ ਵਿੱਚ ਭਾਜਪਾ ਨੂੰ ਵਿਸਥਾਰ ਕਰ ਸਕੇ, ਭਾਜਪਾ ਨੂੰ ਮਜ਼ਬੂਤ ਬਣਾ ਸਕੇ। ਹਮੇਸ਼ਾ ਹੀ ਇੱਕ ਲੋ ਕੀ ਫਿਗਰ ਨੂੰ ਪੰਜਾਬ ਭਾਜਪਾ ਦਾ ਆਗੂ ਥਾਪਿਆ ਗਿਆ ਤਾਂ ਕਿ ਉਹ ਅਕਾਲੀ ਦਲ ਦੇ ਨਾਲ ਗਠਬੰਧਨ ਦੇ ਵਿੱਚ, ਸਾਂਝੇਦਾਰੀ ਦੇ ਵਿੱਚ ਸਰਕਾਰ ਚਲਾਉਂਦਾ ਰਹੇ, ਲੋ ਕੀ ਆਪਣੇ ਆਪ ਨੂੰ ਪੋਜੀਸ਼ਨ ਬਣਾਈ ਰੱਖੇ, ਸ਼ਹਿਰੀ ਹਲਕਿਆਂ ਦੇ ਵਿੱਚ ਹੀ, ਜਿਹੜੇ ਹਲਕੇ ਉਸ ਨੂੰ ਅਲਾਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਹੀ ਭਾਜਪਾ ਨੂੰ ਮਜ਼ਬੂਤ ਕਰਦਾ ਰਹੇ। ਔਰ ਇਸ ਸਮਝੌਤੇ ਦਾ ਸਭ ਤੋਂ ਵੱਡੀ ਕੈਜੁਅਲਟੀ, ਸਭ ਤੋਂ ਵੱਡਾ ਖਮਿਆਜਾ ਨਵਜੋਤ ਸਿੰਘ ਸਿੱਧੂ ਨੂੰ ਭੁਗਤਣਾ ਪਿਆ, ਜਦੋਂ ਉਹਨਾਂ ਵੱਲੋਂ ਇਹ ਇਰਾਦੇ ਜਤਾਏ ਗਏ ਕਿ ਪੰਜਾਬ ਭਾਜਪਾ ਨੂੰ ਚੋਣਾਂ ਇਕੱਲੇ ਲੜਨੀਆਂ ਚਾਹੀਦੀਆਂ ਨੇ, ਸਮਝੌਤਾ ਤੋੜ ਦੇਣਾ ਚਾਹੀਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਕੋਈ ਗਲਤ ਰਸਤਾ ਅਖਤਿਆਰ ਕਰ ਰਹੇ ਨੇ, ਉਹਨਾਂ ਦੀ ਡਾਇਰੈਕਸ਼ਨ ਗਲਤ ਹੈ ਜੋ ਕਿ ਪੰਜਾਬ ਦੇ ਲਈ ਸਹੀ ਨਹੀਂ ਹੋਏਗੀ। ਔਰ ਉਸ ਦਾ ਖਮਿਆਜਾ ਨਵਜੋਤ ਸਿੰਘ ਸਿੱਧੂ ਨੂੰ ਭੁਗਤਣਾ ਪਿਆ। ਉਹ ਪੰਜਾਬ ਭਾਜਪਾ ਤੋਂ ਬਾਹਰ ਹੋ ਗਏ, ਕਿਉਂਕਿ ਅਕਾਲੀ ਦਲ ਨੇ ਕੇਂਦਰੀ ਸੱਤਾ ਨੂੰ, ਭਾਜਪਾ ਦੀ ਕੇਂਦਰੀ ਲੀਡਰਸ਼ਿਪ ਨੂੰ ਅਜਿਹੇ ਸਬਜ਼ ਬਾਗ ਦਿਖਾਏ ਕਿ ਸਿੱਧੂ ਮੈਟਰ ਨਹੀਂ ਕਰਦਾ, ਸਾਡੇ ਸਿਰ ਤੇ ਹੀ ਜਿੱਤਦਾ ਹੈ, ਤੁਸੀਂ ਕਿਸੇ ਵੀ ਹੋਰ ਉਮੀਦਵਾਰ ਨੂੰ ਲਿਆਓ, ਅਸੀਂ ਜਿਤਾ ਕੇ ਭੇਜ ਦੇਵਾਂਗੇ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਪੈਣੀ, ਸਿਰਫ ਨਾਮਜ਼ਦਗੀ ਦਾਖਲ ਕਰੋ ਤੇ ਆਰਾਮ ਨਾਲ ਘਰੇ ਬੈਠ ਜਾਓ। ਇਸ ਦਾ ਨਤੀਜਾ ਅਰੁਣ ਜੇਤਲੀ ਦੀ ਬਹੁਤ ਵੱਡੀ ਹਾਰ ਦੇ ਵਿੱਚ ਵੀ ਨਿਕਲਿਆ। ਤੇ ਉਦੋਂ ਸ਼ਾਇਦ ਭਾਜਪਾ ਨੂੰ ਇਹ ਅਹਿਸਾਸ ਹੋਇਆ ਕਿ ਨਵਜੋਤ ਸਿੰਘ ਸਿੱਧੂ ਠੀਕ ਕਹਿ ਰਹੇ ਸੀ, ਬਾਦਲਾਂ ਦੀਆਂ ਗੱਲਾਂ ਹੋਰ ਨੇ, ਉਹਨਾਂ ਦੀ ਜ਼ਮੀਨ ਪੰਜਾਬ ਦੇ ਵਿੱਚੋਂ ਖਿਸਕਦੀ ਜਾ ਰਹੀ ਹੈ। ਲੇਕਿਨ ਸ਼ਾਇਦ ਦੇਰ ਹੋ ਚੁੱਕੀ ਸੀ। ਨਵਜੋਤ ਸਿੱਧੂ ਆਪਣਾ ਫੈਸਲਾ ਲੈ ਚੁੱਕੇ ਸੀ, ਉਹ ਪੰਜਾਬ ਭਾਜਪਾ ਤੋਂ ਜਾਂ ਭਾਜਪਾ ਤੋਂ ਕਿਨਾਰਾ ਕਰਕੇ ਛੱਡ ਕੇ ਕਾਂਗਰਸ ਜੁਆਇਨ ਕਰ ਚੁੱਕੇ ਸੀ।
ਔਰ ਇਕੱਲਾ ਨਵਜੋਤ ਸਿੰਘ ਸਿੱਧੂ ਨਹੀਂ ਜਿਸ ਦੇ ਬਾਰੇ ਫੈਸਲਾ ਲੈਣ ਦੇ ਵਿੱਚ ਅਕਾਲੀ ਦਲ ਨੇ ਰੋਲ ਅਦਾ ਕੀਤਾ। ਜਗਮੀਤ ਸਿੰਘ ਬਰਾੜ, ਜਗਮੀਤ ਬਰਾੜ ਜੋ ਕਿ ਇੱਕ ਹੋਰ ਤੇਜ਼ ਤਰਾਰ ਨੇਤਾ ਸੀ, ਜਦੋਂ ਉਹਨਾਂ ਨੇ ਭਾਜਪਾ ਸ਼ਾਮਿਲ ਕਰਨੀ ਚਾਹੀ, ਉਹ ਭਾਜਪਾ ਜੁਆਇਨ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਦੀ ਐਂਟਰੀ ਵੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਰੋਕੀ ਗਈ। ਉਹਨਾਂ ਵੱਲੋਂ ਵੀਟੋ ਕੀਤੀ ਗਈ ਕਿ ਤੁਸੀਂ ਕੋਈ ਵੀ ਵੱਡਾ ਮਜ਼ਬੂਤ ਸਿੱਖ ਚਿਹਰਾ ਪੰਜਾਬ ਭਾਜਪਾ ਦੇ ਵਿੱਚ ਸ਼ਾਮਿਲ ਨਹੀਂ ਕਰੋਗੇ। ਜਗਮੀਤ ਬਰਾੜ ਨੂੰ ਭਾਜਪਾ ਦੇ ਵਿੱਚ ਐਂਟਰੀ ਨਹੀਂ ਮਿਲੀ, ਉਸ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਹਾਲਾਂਕਿ ਸਾਰੇ ਪਾਸਿਓਂ ਨਿਰਾਸ਼ ਹੋ ਕੇ ਅੰਤ ਨੂੰ ਜਗਮੀਤ ਬਰਾੜ ਅਕਾਲੀ ਦਲ ਦੇ ਵਿੱਚ ਹੀ ਸ਼ਾਮਿਲ ਹੋਏ। ਉਹਨਾਂ ਦਾ ਕੀ ਹਸ਼ਰ ਹੋਇਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਹੁਣ ਵੀ ਭਾਜਪਾ ਵੱਲੋਂ ਇਹ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇੰਡੀਪੈਂਡੈਂਟਲੀ, ਆਜ਼ਾਦ ਤੌਰ ਤੇ ਆਪਣੇ ਆਪ ਨੂੰ ਇਸ ਪੋਜੀਸ਼ਨ 'ਚ ਲਿਆਂਦਾ ਜਾਵੇ, ਮਜ਼ਬੂਤ ਕੀਤਾ ਜਾਵੇ ਕਿ ਉਹ ਇਕੱਲੇ ਚੋਣਾਂ ਲੜ ਕੇ ਸਰਕਾਰ ਬਣਾਉਣ ਦੇ ਸਥਿਤੀ ਵਿੱਚ ਹੋਣ, ਹਾਲਾਤਾਂ ਵਿੱਚ ਹੋਣ। ਲੇਕਿਨ ਉਹਨਾਂ ਨੂੰ ਕੋਈ ਤੇਜ਼ ਤਰਾਰ ਲੀਡਰ, ਕੋਈ ਸਿੱਖ ਚਿਹਰਾ, ਕੋਈ ਪੰਜਾਬ ਭਰ ਦੇ ਵਿੱਚ ਜਿਹਦੀ ਪ੍ਰੈਜ਼ੈਂਸ ਹੋਵੇ, ਉਹ ਮਿਲ ਨਹੀਂ ਰਿਹਾ, ਤਲਾਸ਼ ਜਾਰੀ ਹੈ। ਸੁਨੀਲ ਜਾਖੜ ਤੇ ਵੀ ਉਹਨਾਂ ਵੱਲੋਂ ਦਾਅ ਲਾਇਆ ਗਿਆ, ਲੇਕਿਨ ਸੁਨੀਲ ਜਾਖੜ ਦੀ ਜਿਹੜੀ ਕਾਰਜਸ਼ੈਲੀ ਹੈ, ਉਹ ਇੱਕ ਬੜੇ ਹੀ ਸੁਲਝੇ ਹੋਏ ਸਮਝਦਾਰ ਵਿਅਕਤੀ ਦੀ ਜ਼ਰੂਰ ਹੈ। ਉਹ ਉਸ ਤੇਜ਼ ਤਰਾਰ ਕੈਟਾਗਰੀ ਦੇ ਵਿੱਚ ਫਿੱਟ ਨਹੀਂ ਬੈਠਦੇ ਜੋ ਪੰਜਾਬ ਭਰ ਦੇ ਵਿੱਚ ਤੂਫਾਨੀ ਦੌਰੇ ਕਰਕੇ ਭਾਜਪਾ ਦੇ ਵਿੱਚ ਕੋਈ ਜਾਨ ਫੂਕ ਸਕੇ। ਉਹ ਸਲਾਹਾਂ ਦੇ ਸਕਦੇ ਨੇ, ਰਣਨੀਤੀ ਘੜ ਸਕਦੇ ਨੇ, ਪਰ ਉਹ ਹਮੇਸ਼ਾ ਹੀ ਬੈਕਫੁੱਟ ਤੇ ਰਹਿੰਦੇ ਨੇ। ਉਹ ਫਰੰਟ ਤੇ ਆ ਕੇ ਕਦੇ ਵੀ ਲੀਡਰਸ਼ਿਪ ਦਾ ਰੋਲ ਉਹਨਾਂ ਨੇ ਆਪਣੇ ਪੂਰੇ ਸਿਆਸੀ ਕਰੀਅਰ ਦੇ ਵਿੱਚ ਨਿਭਾਇਆ ਨਹੀਂ। ਜਦੋਂ ਕਾਂਗਰਸ 'ਚ ਹੁੰਦੇ ਸੀ, ਉਦੋਂ ਵੀ ਉਹ ਅਮਰਿੰਦਰ ਸਿੰਘ ਦੀ ਸਾਈਡ ਤੇ ਹੀ ਦੇਖੇ ਜਾਂਦੇ ਸੀ। ਕਦੇ ਵੀ ਉਹਨਾਂ ਵੱਲੋਂ ਅੱਗੇ ਆ ਕੇ ਕੋਈ ਵੱਡੇ ਫੈਸਲੇ ਨਹੀਂ ਲਏ ਗਏ। ਸ਼ਾਇਦ ਇਹ ਉਹਨਾਂ ਦੀ ਕਮਜ਼ੋਰੀ ਹੈ ਜਿਸ ਨੂੰ ਭਾਜਪਾ ਨੇ ਰਿਅਲਾਈਜ਼ ਕਰ ਲਿਆ ਹੈ। ਰਵਨੀਤ ਬਿੱਟੂ ਤੇ ਵੀ ਦਾਅ ਖੇਡਿਆ ਗਿਆ, ਲੇਕਿਨ ਨਾ ਉਹਨਾਂ ਦੀ ਸਿਆਸੀ ਸੂਝ-ਬੂਝ ਇੰਨੀ ਜ਼ਿਆਦਾ ਹੈ, ਨਾ ਹੀ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਪੈਠ ਹੈ। ਤੇ ਸ਼ਾਇਦ ਭਾਜਪਾ ਦੀ ਸਭ ਤੋਂ ਵੱਡੀ ਮੁਸੀਬਤ ਹੀ ਇਹ ਹੈ ਕਿ ਉਹਨਾਂ ਕੋਲ ਪੰਜਾਬ ਦਾ ਕੋਈ ਇਸ ਤਰੀਕੇ ਦਾ ਤੇਜ਼ ਤਰਾਰ ਫਾਇਰ ਬ੍ਰਾਂਡ ਲੀਡਰ ਨਹੀਂ ਹੈ, ਕੋਈ ਵੱਡਾ ਇਸ ਤਰ੍ਹਾਂ ਦਾ ਚਿਹਰਾ ਨਹੀਂ ਹੈ ਜੋ ਆਪਣੀ ਪੋਜੀਸ਼ਨ, ਆਪਣੇ ਮੁੱਦੇ, ਪੰਜਾਬ ਦੇ ਮਸਲੇ ਬੜੀ ਪੁਖਤਗੀ ਦੇ ਨਾਲ, ਮਜ਼ਬੂਤੀ ਦੇ ਨਾਲ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਦੇ ਸਾਹਮਣੇ ਰੱਖ ਸਕੇ ਤੇ ਜੋ ਫੈਸਲੇ ਹੋਣੇ ਹੁੰਦੇ ਨੇ ਉਹ ਉਸ ਲੀਡਰ ਦੇ ਥਰੂ ਜਾਣ, ਉਸ ਦੇ ਰਾਹੀਂ ਜਾਣ, ਤਾਂ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਬਾਰ-ਬਾਰ ਨਾ ਹੋਣ। ਹੁਣ ਹੋ ਇਹ ਰਿਹਾ ਹੈ ਕਿ ਇਸ ਤਰ੍ਹਾਂ ਦਾ ਕੋਈ ਲੀਡਰ ਪੰਜਾਬ ਭਾਜਪਾ ਯੂਨਿਟ ਦੇ ਵਿੱਚ ਹੈ ਨਹੀਂ। ਸਾਰੇ ਫੈਸਲੇ ਕੇਂਦਰੀ ਲੀਡਰਸ਼ਿਪ ਵੱਲੋਂ ਲਏ ਜਾਂਦੇ ਨੇ ਤੇ ਜਦੋਂ ਉਹ ਫੈਸਲੇ ਅਨਾਉਂਸ ਹੋ ਜਾਂਦੇ ਨੇ, ਉਹਨਾਂ ਦਾ ਐਲਾਨ ਹੋ ਜਾਂਦਾ ਹੈ, ਉਹਨਾਂ ਦੀ ਖਿਲਾਫਤ ਹੁੰਦੀ ਹੈ, ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਹੁੰਦਾ ਹੈ, ਤਾਂ ਫਿਰ ਪੰਜਾਬ ਦੀ ਯੂਨਿਟ ਜਾ ਕੇ ਬੇਨਤੀ ਕਰਦੀ ਹੈ ਕਿ ਇਹ ਫੈਸਲਾ ਵਾਪਸ ਲੈ ਲਓ। ਉਹ ਫੈਸਲੇ ਵਾਪਸ ਲਏ ਜਾਂਦੇ ਨੇ ਔਰ ਉਹਨਾਂ ਦਾ ਜਿਹੜਾ ਨਤੀਜਾ ਹੈ, ਜੋ ਉਹਦਾ ਅਸਰ ਪੈ ਰਿਹਾ ਹੈ, ਉਹ ਪੰਜਾਬ ਦੀ ਭਾਜਪਾ ਯੂਨਿਟ ਤੇ ਕੋਈ ਬਹੁਤ ਚੰਗਾ ਨਹੀਂ ਪੈ ਰਿਹਾ ਹੈ, ਸਗੋਂ ਉਲਟਾ ਇਸ ਦਾ ਨੁਕਸਾਨ ਪੰਜਾਬ ਦੀ ਭਾਜਪਾ ਦੀ ਯੂਨਿਟ ਨੂੰ ਝੱਲਣਾ ਪੈ ਰਿਹਾ ਹੈ। ਔਰ ਇਹਨਾਂ ਫੈਸਲਿਆਂ, ਇਹਨਾਂ ਘਟਨਾਵਾਂ ਦੇ ਵਿੱਚੋਂ ਇੱਕ ਲੇਟੈਸਟ ਫੈਸਲਾ ਇਹ gangcanal ਦੀ ਸ਼ਤਾਬਦੀ ਸਮਾਗਮਾਂ ਦਾ ਸੀ, ਜਿਸ ਨੂੰ ਵਾਪਸ ਲੈਣਾ ਪਿਆ ਹੈ।
ਸੋ ਭਾਜਪਾ ਨੇ ਜੇ ਪੰਜਾਬ ਦੇ ਵਿੱਚ ਕੁਝ ਚੰਗਾ ਕਰਨਾ ਹੈ, ਆਪਣੀ ਪੈਠ ਵਧਾਉਣੀ ਹੈ, ਆਪਣੀ ਪ੍ਰੈਜ਼ੈਂਸ ਨੂੰ ਵਧਾਉਣਾ ਹੈ, ਆਪਣੇ ਲੋਕਲ ਯੂਨਿਟ ਨੂੰ ਮਜ਼ਬੂਤ ਕਰਨਾ ਹੈ, ਤਾਂ ਇਹ ਲੀਡਰ ਉਹਨਾਂ ਨੂੰ ਜਾਂ ਤਾਂ ਬਾਹਰੋਂ ਲਿਆਉਣਾ ਪਏਗਾ ਜਾਂ ਉਹਦੀ ਪਛਾਣ ਕਰਕੇ ਅੰਦਰੋਂ ਹੀ ਤਿਆਰ ਕਰਕੇ ਲੋਕਾਂ ਦੇ ਸਾਹਮਣੇ ਲਿਆਉਣਾ ਪਏਗਾ, ਜੋ ਖੁਦ ਫੈਸਲੇ ਲੈਣ ਦੀ ਕਾਬਲੀਅਤ ਰੱਖਦਾ ਹੋਵੇ ਜਾਂ ਲੋਕਾਂ ਨੂੰ ਇਹ ਦੱਸ ਸਕਣ, ਇਹ ਸੁਨੇਹਾ ਦੇਣ ਦੀ ਕਾਬਲੀਅਤ ਰੱਖਦਾ ਹੋਵੇ ਕਿ ਉਹ ਸਾਰੇ ਮਸਲੇ ਸਮਝਦਾ ਹੈ, ਉਸ ਤੋਂ ਬਿਨਾਂ ਪੁੱਛੇ ਪੰਜਾਬ ਦੇ ਕੋਈ ਫੈਸਲੇ ਨਹੀਂ ਲਏ ਜਾਣਗੇ, ਉਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ ਹੈ। ਅਜਿਹੀ ਮਜ਼ਬੂਤ ਲੀਡਰਸ਼ਿਪ ਪੰਜਾਬ ਦੇ ਵਿੱਚ ਭਾਜਪਾ ਨੂੰ ਦੇਣੀ ਪਏਗੀ, ਤਾਂ ਹੀ ਕਿਤੇ ਆਪਣੇ ਪੈਰ ਭਾਜਪਾ ਪੰਜਾਬ ਦੇ ਵਿੱਚ ਫੈਲਾ ਸਕੇਗੀ। ਸੋ ਉਮੀਦ ਕਰਦੇ ਹਾਂ ਇਹਨਾਂ ਤਿੰਨ ਚਾਰ ਘਟਨਾਵਾਂ ਦਾ ਜੋ ਵੀ ਪਿੱਛੇ ਘਟੀਆਂ ਨੇ, ਉਹ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਉਸ ਦਾ ਧਿਆਨ ਲਵੇਗੀ, ਉਸ ਤੇ ਗੌਰ ਕਰੇਗੀ ਤੇ ਪੰਜਾਬ ਦੇ ਵਿੱਚ ਇਹੋ ਜਿਹੀ ਲੀਡਰਸ਼ਿਪ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਕਾਮਯਾਬ ਹੋਵੇਗੀ, ਤਾਂ ਕਿ 2027 ਦੀਆਂ ਚੋਣਾਂ ਦੇ ਵਿੱਚ ਜੇ ਕੁਝ ਚੰਗਾ ਬਿਹਤਰ ਪ੍ਰਦਰਸ਼ਨ ਕਰਨਾ ਹੈ, ਉਹ ਪੰਜਾਬ ਭਾਜਪਾ ਕਰਨ ਦੇ ਵਿੱਚ ਸਫਲ ਹੋਵੇ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਵੀ ਹੋ ਸਕੇ। ਪੰਜਾਬੀਆਂ ਨੂੰ ਇਹ ਨਾ ਲੱਗੇ ਕਿ ਉਹਨਾਂ ਦੇ ਹੱਕ ਮਾਰੇ ਜਾ ਰਹੇ ਨੇ, ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਜਿਵੇਂ ਕਿ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਅਜਿਹੀ ਭਾਵਨਾ ਜਿਹੜੀ ਹੈ ਉਹ ਘਰ ਕਰ ਚੁੱਕੀ ਹੈ, ਪਨਪ ਚੁੱਕੀ ਹੈ, ਉਸ ਨੂੰ ਵੀ ਦੂਰ ਕਰਨ ਦੀ ਲੋੜ ਹੈ। ਸੋ ਇਸੇ ਉਮੀਦ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਿਹਤਰ ਲੀਡਰਸ਼ਿਪ ਅੱਗੇ ਆਏਗੀ, ਜੋ ਖਲਾਅ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਲੀਡਰਸ਼ਿਪ ਨੂੰ ਲੈ ਕੇ ਹੈ, ਉਹ ਜਲਦ ਹੀ ਪੂਰਾ ਹੋਵੇਗਾ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।